ਜਗੀਰ ਕੌਰ ਜੀ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੌਜੂਦਾ ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ ਅਤੇ ਹੋਰ ਪਤਵੰਤੇ ਸੱਜਣ ਜੋ ਸਟੇਜ ਤੇ ਪਹੁੰਚ ਚੁੱਕੇ ਹਨ। ਸੋ ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਹਾਂ, ਖਿਮਾ ਦਾ ਜਾਚਕ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ ਤੇ ਘਰ ਘਰ ਜਾ ਕੇ ਇਸ ਦੇ ਹੱਥ ਮਜ਼ਬੂਤ ਕਰੀਏ। ਅਗਲਾ ਪ੍ਰੋਗਰਾਮ ਸਟੇਟ ਸੈਕਟਰੀ ਸਾਹਿਬ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕ ਪ੍ਰਧਾਨ ਬੀਬੀ ਜਗੀਰ ਕੌਰ ਜੀ, ਅੱਜ ਦੇ ਜਿਨ੍ਹਾਂ ਕਰਕੇ ਸਾਰਾ ਸਮਾਗਮ ਹੋ ਰਿਹਾ ਹੈ, ਡਾਕਟਰ ਰਤਨ ਸਿੰਘ ਹੋਰਾਂ ਦੇ, ਔਰ ਪੰਡਾਲ ਵਿੱਚ ਬੈਠੇ ਕੌਮ ਦੇ ਹਮਦਰਦੀ ਵੀਰੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਖੁਸ਼ੀ ਦਾ ਦਿਨ ਹੈ ਤੇ ਖੁੱਬੜੀ ਵਿੱਚ ਅਕਾਲੀ ਦਲ ਖੁੱਭ ਗਿਆ ਹੈ। ਇੱਥੇ ਕੋਈ ਮਰਦੇ ਮੁਜਾਹਿਦ ਆਏ ਜਿਹੜਾ ਅਕਾਲੀ ਦਲ ਨੂੰ ਉਹਦੀਆਂ ਪੁਰਾਣੀਆਂ ਪਰੰਪਰਾਵਾਂ ਉਜਾਗਰ ਕਰੇ, ਜਿਹਨੂੰ ਲੋਕ ਸਤਿਕਾਰ ਦੇਣ। ਇਹ ਬੜੀ ਦੇਰ ਬਾਅਦ, ਬੜੇ ਭਾਰੀ ਨੁਕਸਾਨ ਤੋਂ ਬਾਅਦ ਅੱਜ ਇਹ ਦਿਨ ਪਰਮਾਤਮਾ ਨੇ ਬਖਸ਼ਿਸ਼ ਕੀਤਾ।
ਛੋਟੇਪੁਰ ਸਾਹਿਬ, ਮੀਰਾਕੋਟ ਜੀ, ਸਰਦਾਰ ਦਵਿੰਦਰ ਸਿੰਘ ਜੀ ਜਿਆਣੀਆਂ, ਸਾਡੇ ਅਮਰੀਕ ਸਿੰਘ ਜੀ ਸ਼ਾਹਪੁਰ ਸਾਹਿਬ, ਸ਼ਾਮਪੁਰਾ ਸਾਹਿਬ, ਮੰਝਪੁਰ ਸਾਹਿਬ, ਸਰਦਾਰ ਕਸ਼ਮੀਰ ਸਿੰਘ ਜੀ, ਜੋ ਸਾਰੇ ਮੈਂਬਰ ਐਸਜੀਪੀਸੀ ਰਹੇ ਅਤੇ ਇਸ ਵੇਲੇ ਵੀ ਮੌਜੂਦਾ ਹਨ। ਸਾਹਮਣੇ ਬੈਠੇ ਬਹੁਤ ਹੀ ਪੰਥਕ ਇਲਾਕਾ ਅਜਨਾਲੇ ਦੇ ਵੀਰੋ, ਨੌਜਵਾਨੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੰਘ ਸਾਹਿਬ ਜੀ ਜਥੇਦਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਆਪਣੇ ਵੀਰ ਦੇ ਵਿਹੜੇ ਵਿੱਚ ਆਉਣ ਤੇ ਜੀ ਆਇਆਂ ਕਹਿੰਦੀ। ਸਭ ਤੋਂ ਪਹਿਲੀ ਇਹ ਸੱਚ ਜਾਣਿਓ, ਸਭ ਤੋਂ ਪਹਿਲੀ ਇਹ ਮਾਝੇ ਵਿੱਚ ਸਿਆਸੀ ਤੌਰ ਦੇ ਉੱਤੇ ਸਿੰਘ ਜਥੇਦਾਰ ਸਾਹਿਬ ਜੀ ਦਾ ਇਹ ਸਮਾਗਮ ਹੈ। ਕਹਿ ਰਹੇ ਸੀ ਕਿ ਅਸੀਂ ਜੀ ਆਇਆਂ ਕਹਿੰਦੇ ਡਾਕਟਰ ਰਤਨ ਸਿੰਘ ਜੀ ਅਜਨਾਲਾ ਸਾਡੇ 'ਚ ਸ਼ਾਮਲ ਹੋਏ, ਪਰ ਮੈਂ ਦਾਅਵੇ ਨਾਲ ਕਹਿੰਦੀ ਹਾਂ ਕਿ ਅਸੀਂ ਸਾਰੇ ਡਾਕਟਰ ਰਤਨ ਸਿੰਘ ਜੀ ਅਜਨਾਲੇ ਕੋਲ ਸ਼ਾਮਲ ਹੋਏ।
ਕਿਉਂਕਿ ਡਾਕਟਰ ਰਤਨ ਸਿੰਘ, ਅਸੀਂ ਕੋਈ ਥਿੜਕ ਗਏ ਹੋਵਾਂਗੇ, ਸਾਡੇ ਚੋਂ ਕੋਈ ਗਲਤੀ ਕਰ ਗਿਆ ਹੋਵੇਗਾ, ਲੇਕਿਨ ਡਾਕਟਰ ਰਤਨ ਸਿੰਘ ਜੀ ਅਜਨਾਲਾ ਜਦੋਂ ਤੋਂ ਚੱਲੇ ਹੈ, ਸ਼੍ਰੋਮਣੀ ਅਕਾਲੀ ਦਲ ਦੇ ਕੇਂਦਰ ਨੂੰ, ਧੁਰੇ ਨੂੰ ਨਾ ਛੱਡਿਆ ਤੇ ਨਾ ਕਿਤੇ ਬਾਹਰ ਗਏ ਤੇ 17 ਤੋਂ ਲੈ ਕੇ ਐਸਾ ਬੀੜਾ ਚੁੱਕਿਆ ਕਿ ਅੱਜ ਅਸੀਂ ਇਹਨੂੰ ਸੱਚਮੁੱਚ ਇਹਦੀ ਸੋਚ ਨੂੰ ਸਲਾਮ ਕਰਦੇ।
ਤੁਹਾਨੂੰ ਬਹੁਤ ਬਹੁਤ ਜੀ ਆਇਆਂ। ਅੱਜ ਮੇਰੇ ਜ਼ਿੰਦਗੀ ਦਾ ਇੱਕ ਆਖਰੀ ਖਾਹਿਸ਼ ਪੂਰੀ ਹੋ ਗਈ। ਮੇਰੀ ਇਹ ਖਾਹਿਸ਼ ਸੀ ਵੀ ਮੇਰੇ ਜਿਉਂਦੇ ਜੀ ਅਕਾਲੀ ਦਲ ਪੈਦਾ ਹੋ ਜਾਏ, ਤੇ ਅੱਜ ਤੁਸੀਂ ਪੈਦਾ ਕਰ ਦਿੱਤਾ। ਜਿੱਥੇ ਮੈਂ ਇਹਨਾਂ ਦਾ ਜੀ ਆਇਆਂ ਕਹਿਣਾ, ਛੋਟੇਪੁਰ ਸਾਹਿਬ ਬੈਠੇ ਨੇ, ਅਸੀਂ ਇਕੱਠੇ ਲੜਦੇ ਰਹੇ 85 ਚ, ਮੇਰੇ ਨਾਲ ਸਨ। ਮੈਂ ਤਾਂ ਬੁੜਾ ਹੋ ਗਿਆ ਲੜਾਈ ਲੜਦੇ ਹੀ। ਕਦੇ ਬਰਨਾਲੇ ਨਾਲ ਲੜਾਈ ਲੜੀ ਕਿ ਉਹਨੇ ਵੀ ਬੜੀਆਂ ਗਲਤੀਆਂ ਕੀਤੀਆਂ, ਬਾਦਲ ਨਾਲ ਲੜਾਈ ਲੜੀ, ਉਹਨੇ ਵੀ ਬੜੀਆਂ ਗਲਤੀਆਂ ਕੀਤੀਆਂ, ਪਰ ਖਾਲਸਾ ਜੀ ਤੁਸੀਂ ਕੋਈ ਗਲਤੀ ਨਹੀਂ ਕੀਤੀ। ਜੇ ਮੈਂ ਅੱਜ ਇੱਥੇ ਹੈਗਾ ਤੁਹਾਡੇ ਕਰਕੇ ਆ, ਤੇ ਜਿੰਨੀਆਂ ਵੀ ਮੈਂ ਇਲੈਕਸ਼ਨਾਂ ਲੜੀਆਂ ਨੇ ਤੁਸੀਂ ਕਦੋਂ ਮੈਨੂੰ ਹਾਰਨ ਨਹੀਂ ਦਿੱਤਾ। ਇਹ ਜਿਹੜਾ ਅਜਨਾਲਾ ਅਸੈਂਬਲੀ ਹਲਕਾ ਹੈ ਪ੍ਰਧਾਨ ਸਾਹਿਬ, ਇਹ ਅਕਾਲੀ ਦਲ ਦੀ ਜੜ੍ਹ ਆ। ਇਸ ਜੜ ਤੋਂ ਹੀ ਬਾਦਲ ਪੈਦਾ ਹੋਇਆ ਤੇ ਇਸ ਜੜ ਨੇ ਅੱਜ ਤੁਹਾਨੂੰ ਤਾਂ ਲੈ ਜਾਣਾ। ਇਹ ਅਕਾਲੀ ਦਲ ਦਾ ਜੜ ਹੈ ਤੇ ਇਹ ਜਿੱਧਰ ਤੁਰ ਪੈਣ ਇਹ ਫਿਰ ਪੁੱਛਦੇ ਨਹੀਂ ਹੁੰਦੇ, ਇਹ ਤਾਂ ਬਾਲਾ ਬਾਲਾ ਕਰਾ ਦਿੰਦੇ ਆ। ਇੱਥੇ 4 ਇਲੈਕਸ਼ਨਾਂ ਮੈਂ ਲੜੀਆਂ, 5 ਮੇਰੇ ਨਿਆਣੇ ਲੜੀਆਂ, 2 ਅਸੈਂਬਲੀ ਇਲੈਕਸ਼ਨਾਂ ਲੜੀਆਂ, ਦੂਸਰੇ ਪਾਸੇ ਅਰਬਾਂਪਤੀ ਬੰਦੇ ਸਨ। ਤੇ ਖਾਲਸਾ ਜੀ ਜਿੱਤ ਗਰੀਬ ਦੀ ਹੁੰਦੀ ਆ, ਕਦੇ ਅਰਬਾਂਪਤੀ ਦੀ ਨਹੀਂ ਹੁੰਦੀ। ਬੜਾ ਵਹਿਮ ਹੈ ਲੋਕਾਂ 'ਚ ਭਈ ਉਹਦੇ ਕੋਲ ਪੈਸੇ ਬੜੇ ਆ, ਉਹਦੇ ਪੈਸੇ ਨੂੰ ਕੀ ਕਰਨਾ ਜਦੋਂ ਬੰਦਾ ਹੀ ਕੋਈ ਨਾਲ ਨਹੀਂ। ਲੜਾਈ ਤੇ ਬੰਦਿਆਂ ਨੇ ਕਰਨੀ ਆ, ਪੈਸਿਆਂ ਨੇ ਕਰਨੀ ਆ। ਮੇਰੇ ਮੁਕਾਬਲੇ ਤੇ ਜਿੰਨੇ ਅਰਬਾਂਪਤੀ ਖਲੋਤੇ ਆ, ਕਦੇ ਤੁਸੀਂ ਜਿੱਤਣ ਦਿੱਤਾ? ਬਿਲਕੁਲ ਨਹੀਂ ਜਿੱਤਣ ਦਿੱਤਾ, ਹਮੇਸ਼ਾ ਮੈਨੂੰ ਜਿਤਾਇਆ। ਸੋ ਮੈਂ ਪ੍ਰਧਾਨ ਜੀ ਜ਼ਿਆਦਾ ਬੋਲਣਾ ਨਹੀਂ, ਮੈਂ ਇੱਕੋ ਹੀ ਬੇਨਤੀ ਕਰਨੀ ਆ, ਤੁਰ ਪਾਓ। ਇਹਨਾਂ ਸਾਰਿਆਂ ਨੇ ਜਿੱਦਾਂ ਦੁਸਹਿਰੇ ਵਾਲੇ ਦਿਨ ਰਾਵਣ ਡਿੱਗਦਾ ਕਿ ਨਹੀਂ, ਇਹਨਾਂ ਸਾਰਿਆਂ ਨੇ ਇੱਕੋ ਦਿਨ ਡਿੱਗ ਕੇ ਤੁਹਾਡੇ ਕੋਲ ਆ ਜਾਣਾ। ਇਹਨਾਂ ਦੇ ਪੱਲੇ ਕੁਛ ਨਹੀਂ। ਅੱਜ ਜਿਸ ਦਿਨ ਦੇ ਤੁਸੀਂ ਪ੍ਰਧਾਨ ਬਣੇ ਹੋ, ਉਸ ਦਿਨ ਵੇਖੀਦਾ ਟੀਵੀ ਤੇ ਦਿਲ ਛੱਡ ਗਿਆ, ਕੁਛ ਨਹੀਂ ਇਹਨਾਂ ਦੇ ਪੱਲੇ, ਇਹ ਗਏ ਨੇ। ਤੇ ਆਪਾਂ ਤਗੜੇ ਹੋ ਕੇ ਸਾਂਭੀਏ। ਮੈਨੂੰ ਗੱਲਾਂ ਤੇ ਬਹੁਤ ਕਰਨ ਨੂੰ, ਪਰ ਮੇਰਾ ਹੁਣ ਟਾਈਮ ਇਜਾਜ਼ਤ ਨਹੀਂ ਦਿੰਦਾ। ਮੈਂ ਫੇਰ
ਰਤਨ ਸਿੰਘ ਜੀ ਅਜਨਾਲਾ,
ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਬੜੀ ਸੇਵਾ ਕੀਤੀ ਔਰ ਉਸ ਮੰਚ ਤੋਂ ਆਪਣੇ ਹਲਕੇ ਦੇ ਲੋਕਾਂ ਦੀ ਸੇਵਾ ਕੀਤੀ ਔਰ ਕਿਸੇ ਕਾਰਨ ਉਹ ਘਰ ਬੈਠ ਗਏ ਸੀ। ਪਰ ਜਦੋਂ ਪੰਜ ਮੈਂਬਰੀ ਕਮੇਟੀ ਨੇ ਭਰਤੀ ਅਭਿਆਨ ਸ਼ੁਰੂ ਕੀਤਾ ਤਾਂ ਇਹਨਾਂ ਨੇ 200 ਕਾਪੀ ਜਿਹੜੀ ਹੈ ਉਸ ਵਕਤ ਭਰੀ, ਅਕਾਲੀ ਦਲ ਦੇ ਮੈਂਬਰ ਬਣਾਏ, ਪਿੰਡ ਪਿੰਡ ਜਾ ਕੇ ਔਰ ਜਗ੍ਹਾ ਜਗ੍ਹਾ। ਇਸ ਲਈ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਮੈਨੂੰ ਬਹੁਤਾ
ਬਾਪੂ ਜੀ ਸਨਮਾਨ ਦੀ ਗੱਡੀ ਆ ਜਾਓ ਯਾਰ ਤੁਸੀਂ ਮਾੜਾ। ਬਾਬਾ ਜੀ ਵੇਖਿਓ ਇੱਕ ਮਿੰਟ, ਤੁਸੀਂ ਉੱਥੇ ਜਾਇਓ ਮਾੜਾ ਜਿਹਾ। ਸੌਰੀ ਜੀ, ਸੰਸਥਾ ਕੋਲ ਨਹੀਂ। ਯਾਰ ਮੇਰੀ ਆਈਡੀ ਯਾਰ। ਹਰਦੀਪ, ਪਿੱਛੇ ਆ ਯਾਰ ਮਾੜਾ, ਇੱਕ ਮਿੰਟ ਬੈਕ ਫੋਟੋ ਕਰਨੀ ਯਾਰ ਮੈਂ ਸਨਮਾਨ ਤੁਹਾਡੀ। ਇੱਕ ਮਿੰਟ ਸਿੰਘ ਸਾਹਿਬ, ਇੱਕ ਮਿੰਟ ਫੋਟੋ ਕਰਨੀ ਸਨਮਾਨ ਵਾਲੀ ਅਖਬਾਰ।
ਦੇ ਵਿੱਚੋਂ ਇਹਨਾਂ ਦਾ ਦੋਹਰਾ ਧੰਨਵਾਦ ਕਰਦਾ ਕਿ ਸੰਗਤ ਦੇ ਦਰਸ਼ਨ ਵੀ ਕਰਾਏ ਨੇ, ਆਪਣੇ ਹਲਕੇ ਦੀ ਸੰਗਤ ਦੇ ਦਰਸ਼ਨ ਕਰਾਏ ਨੇ ਔਰ ਦੂਸਰਾ ਇਹਨਾਂ ਨੇ ਜਿਹੜਾ ਹੈ ਸਹਿਯੋਗ ਦਿੱਤਾ ਹੈ, ਪਾਰਟੀ ਦੇ ਮੈਂਬਰ ਬਣਾਏ ਨੇ। ਮੈਂ ਅੱਜ ਧੰਨਵਾਦ ਹੀ ਕਰਨ ਵਾਸਤੇ ਜਿਹੜਾ ਇਹਨਾਂ ਦੇ ਕੋਲ ਅਸੀਂ ਜਿਹੜਾ ਅੱਜ ਪਹੁੰਚੇ।
ਸਿੰਘ ਸਾਹਿਬ ਜੀ, ਇੱਕ ਅੱਜ ਬਿਆਨ ਆਇਆ ਗਿਆਨੀ ਰਘਬੀਰ ਸਿੰਘ ਹੋਰਾਂ ਦਾ, ਉਹ ਤੁਹਾਡੇ ਨਾਲ ਸਾਥੀ ਵੀ ਰਹੇ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਨੇ। ਉਹਨਾਂ ਨਾਰਾਜ਼ਗੀ ਪ੍ਰਗਟਾਈ ਹੈ। ਉਹ ਕਹਿ ਰਹੇ ਕਿ ਜਿਹੜੀ ਸੇਵਾ ਗੁਰੂ ਦੀ ਹੁੰਦੀ ਹੈ ਉਸ ਤੋਂ।